ਬੋਰੀਆਂ ਦੇ ਅੱਗੇ ਬੈਠੇ ਇਸ ਬੰਦੇ ਨੂੰ ਵੇਖ ਕੇ ਇਹ ਅੰਦਾਜ਼ਾ ਨਾ ਲਗਾਣਾ ਕਿ ਇਸ ਬੰਦੇ ਨੇ ਕਿਸੇ ਸਾਧਨ ਰਾਹੀਂ ਇਹ ਸਮਾਨ ਬਾਹਰ ਲੈ ਕੇ ਜਾਣਾ ਹੈ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਨੂੰ ਫਰੀਦਕੋਟ ਪੁਲਿਸ ਵੱਲੋਂ 60 ਪੇਟੀਆਂ ਨਜਾਇਜ਼ ਸ਼ਰਾਬ ਅਤੇ 90 ਲੀਟਰ ਖੁੱਲੀ ਸ਼ਰਾਬ ਸਣੇ ਗ੍ਰਿਫਤਾਰ ਕੀਤਾ ਹੈ ਬੋਰੀਆਂ ਦੇ ਅੱਗੇ ਬੈਠਾ ਇਹ ਵਿਅਕਤੀ ਮਨੋਜ ਕੁਮਾਰ ਉਰਫ ਸੋਨੂ ਵਾਸੀ ਫਰੀਦਕੋਟ ਹੈ ਅਤੇ ਫਰੀਦਕੋਟ ਪੁਲਿਸ ਨੇ ਇਸ ਨੂੰ 60 ਪੇਟੀਆਂ ਨਜਾਇਜ਼ ਸ਼ਰਾਬ ਅਤੇ 90 ਲੀਟਰ ਖੁੱਲੀ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਜੋ ਕਿ ਬਾਰੋਂ ਸਸਤੇ ਭਾਤੇ ਸ਼ਰਾਬ ਲਿਆ ਕੇ ਮਹਿੰਗੇ ਭਾਤੇ ਵੇਚਦਾ ਆਦੀ ਸੀ ਅਤੇ ਇਸ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ ਅਤੇ ਹੁਣ ਵੀ ਪੁਲਿਸ ਵੱਲੋਂ ਜਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹ ਆਪਣੀ ਕਾਰ ਵਿੱਚ ਸਮਾਨ ਲੱਦ ਕੇ ਇਹ ਸ਼ਰਾਬ ਦਾ ਬਾਹਰ ਕਿਤੇ ਜਾਣ ਦੀ ਤਿਆਰੀ ਵਿੱਚ ਸੀ ਪਰ ਪੁਲਿਸ ਨੇ ਐਨ ਮੌਕੇ ਤੇ ਪਹੁੰਚ ਕੇ ਇਸ ਨੂੰ ਦਬੋਚ ਲਿਆ ਡੀਐਸਪੀ ਅਵਤਾਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਸਾਂਝਾ ਕੀਤੀ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਬੀ ਫਰੀਦਕੋਟ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਦੇ ਅੰਦਰ ਕੋਈ ਨਸ਼ਾ ਤਸਕਰ ਕੋਈ ਸ਼ਰਾਬ ਤਸਕਰ ਜਾਂ ਕੋਈ ਲੁੱਟਖੋਹ ਕਰਨ ਵਾਲਾ ਗੈਂਗੜਾ ਆਪਰੇਟ ਨਹੀਂ ਕਰਨਾ ਚਾਹੀਦਾ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ 'ਚ ਬੜੀ ਮਸਤੈਦ ਹੈ ਤੇ ਬੜੇ ਮਾਨ ਨਾਲ ਕੰਮ ਕਰ ਰਹੀ ਹੈ ਐਸਐਲਡੀ ਦੇ ਦਾ ਸਾਡੇ ਇਨਸਪੈਕਟਰ ਨੇ ਸੀਆਈਏ ਅਮਰਿੰਦਰ ਸਿੰਘ ਉਹਨਾਂ ਦੀ ਨਿਗਰਾਨੀ ਇੱਥੇ ਐਸਐਪਰਮਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਗਸ਼ਤਰੇ ਸੀਗੇ ਤੇ ਇਹਨਾਂ ਨੂੰ ਇਤਲਾਹ ਮਿਲੀ ਵੀ ਮਨੋਜ ਕੁਮਾਰ ਇਲੇ ਸੋਨੂ ਪੁੱਤਰ ਜੀਤਰਾਮ ਨਿਊ ਕੈਂਟਰੋਡ 3 ਕੋਡ ਦਾ ਰਹਿਣ ਵਾਲਾ ਹੈ ਵੀ ਇਹ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਤੇ ਵੇਚਣ ਦਾ ਅਧੀ ਹੈ ਇਹਨੂੰ ਇਤਲਾਹ ਮਿਲੀ ਇਹਨਾਂ ਨੇ ਨਿਗਰਾਨੀ ਕਰਨੇ ਸ਼ੁਰੂ ਕੀਤੀ ਹੈ ਤੁਨੂੰ ਗਿਆਨੀ ਜੈਲ ਸਿੰਘ ਐ ਇਹਨੂੰ ਫਰੀ ਕੋਡ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲੱਦ ਕੇ ਹੋਰ ਜਗ੍ਹਾ ਵੇਚਣ ਜਾ ਰਿਹਾ ਸੀ ਇਹਨੂੰ ਕਾਬੂ ਕੀਤਾ ਜਦੋਂ ਇਹਦੀ ਸਰਚ ਕੀਤੀ ਗਈ ਮਕਾਨ ਦੇ ਅੰਦਰੋਂ 60 ਪੇਟੀਆਂ ਹਲ 720 ਬੋਤਲਾਂ ਵੱਖ-ਵੱਖ ਕਿਸਮ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰਮਾਂ ਦੇ ਵਿੱਚ 76 ਲੀਟਰ ਸ਼ਰਾਬ ਜਿਹੜੀ ਦੇਸੀ ਪਾਈ ਹੋਈ ਬਰਾਮਦ ਹੋਈ ਇੱਕ ਤੋਂ i20 ਕਾਰ ਬਰਾਮਦ ਹੋਈ ਹੈ ਇਹਦਾ ਗਲਾ ਮੁਕਦਮਾ ਨੰਬਰ 8 ਅੰਡਰ ਸੈਕਸ਼ਨ ਐਕਸਾਈਜ਼ ਐਕਟ ਪੀਐਸ ਸਿਟੀ ਫਰੀ ਰੋਡ ਦਰਜ ਕੀਤਾ ਗਿਆ ਹੈ ਇਹਦੇ ਰਿਕਾਰਡ ਦੀ ਪੜਤਾਲ ਕੀਤੀ ਜਾਂਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਐਕਸਾਈ ਦੇ ਦਰਜ ਨੇ ਇਹਨੂੰ ਕੋਰਟ 'ਚ ਪੇਸ਼ ਕਰਕੇ ਰਮਾਂਡ ਹਾਸਲ ਕੀਤਾ ਗਿਆ ਤੇ ਅਗਲੀ ਪੁੱਛਗਿਚ ਕਰਕੇ ਬੈਕਵਰਡ ਤੇ ਫਾਰਵਰਡ ਲਿੰਗ ਘੰਗਾਲੇ ਜਾਣਗੇ ਸਰ ਕਿਥੋਂ ਕਿਥੋਂ ਲੈ ਕੇ ਆਉਂਦਾ ਸੀ ਇਹ ਪੁੱਛ ਰਹੇ ਹਾਂ ਜੀ ਰਮਾਂਡ ਚ ਨੂੰ ਰਮਾਂਡ ਪੁੱਛ ਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਪਹਿਲੇ ਜਿਹੜੇ ਮੁਕੱਦਮੇ ਦਰਜ ਹੈਗੇ ਆ ਕਿੱਥੋਂ ਦੇ ਮੁਕੱਦਮੇ ਦਰਜ ਜਿਹਦੇ ਕਾਬਿਲ ਉਹ ਦੋਨੇ ਐਕਸਾਈ ਦੇ ਫ੍ਰੀ ਕੋਰਟ ਦਰਜੇ ਸਿਟੀ ਫ੍ਰੀ ਕੋਰਟ ਦੇ ਪਹਿਲਾਂ ਵੀ ਐਕਸਾਈ ਦੇ ਦਰਜ ਹੈ ਤੇ ਸਾਡੇ ਐਸਐਸਪੀ ਸਾਹਿਬ ਦੇ ਅਨ ਜ਼ੀਰੋ ਟੋਲਰੈਂਸ ਹੈ ਕੋਲੋ ਪ੍ਰਸ਼ਰਾਲ ਦੀ ਤਸਕਰੀ ਕਰ ਰਹੇ ਇਹਦੇ ਪਹਿਲਾਂ ਦੋ ਪਰਚੇ ਦਰਜ ਆ ਹੀ ਪਿਛਲੇ 6 ਮਹੀਨੇ ਤੋਂ ਹੋ ਗਿਆ ਕਈ 1 ਸਾਲ ਤੋਂ ਕਰੀਬ ਕਰ ਰਿਹਾ ਕੰਮ ਇਹ ਪਰ ਸਾਡੀ ਪੁਲਿਸ ਮੁਸਤੈਦ ਆ ਜਿਉਂ ਵੀ ਸਾਨੂੰ ਪਤਾ ਲੱਗਦਾ ਅਸੀਂ ਨਾਲ ਦੇ ਨਾਲ ਉਹਦੇ ਖਿਲਾਫ ਐਕਸ਼ਨ ਲੈਂਦੇ ਸਰ ਕੀ ਇਹਦੀ ਬੈਕਗ੍ਰਾਉਂਡ ਕੀ ਹੈਗੀ ਹੈ ਇਸ ਸ਼ਰਾਬ ਦਾ ਕੰਮ ਹੀ ਕਰਦਾ ਸੀ ਪਹਿਲਾਂ ਇਹਨਾਂ ਨੇ ਮਾਰ ਸ਼ਰਾਬ ਹੋਟਲ ਵੀ ਖੋਲਿਆ ਹੋਇਆ ਇੱਥੇ ਇੱਕ ਹਣਾ ਲਾਲਚ ਵਸ ਪਏ ਵੇ